ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤਾਂ ਪੈਨਸ਼ਨ ਕਈ ਲੋਕਾਂ ਦੀ ਨਹੀਂ ਆ ਰਹੀ, ਲਗਭਗ ਅੱਸੀ ਪਰਸੈਂਟ ਲੋਕਾਂ ਦੀ ਪੈਨਸ਼ਨ ਹੈ ਜਿਹੜੀ ਤਾਂ ਇਸ ਮਹੀਨੇ ਦੀ ਜਿਹੜੀ ਨਹੀਂ ਆ ਰਹੀ, ਉਸ ਦਾ ਕੀ ਕਾਰਨ ਹੈ? ਉਸ ਦੇ ਦੋ ਵੱਡੇ ਕਾਰਨ ਨੇ। ਕੀ ਕਰਨਾ ਹੋਵੇਗਾ, ਫਿਰ ਤੁਹਾਡੇ ਖਾਤੇ ਦੇ ਵਿੱਚ ਪੈਨਸ਼ਨ ਆ ਜਾਵੇਗੀ। ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਤੁਹਾਨੂੰ ਸ਼ੋਅ ਹੋ ਰਿਹਾ ਹੋਵੇਗਾ, ਉਹਨੂੰ ਵੀ ਦੱਬ ਲਿਓ, ਤਾਂ ਜੋ ਅਸੀਂ ਜੋ ਵੀ ਕੋਈ ਨਵੀਂ ਜਾਣਕਾਰੀ ਲੈ ਕੇ ਆਉਂਦੇ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਚਲੋ ਚੱਲਦੇ ਹਾਂ ਹੁਣ ਆਪਾਂ ਮੇਨ ਅਪਡੇਟ ਦੇ ਉੱਤੇ। ਮੇਨ ਅਪਡੇਟ ਇਹ ਹੈ ਕਿ ਪੈਨਸ਼ਨ ਹਰ ਮਹੀਨੇ ਦੀ ਚਾਰ ਜਾਂ ਗਿਆਰਾਂ ਤਰੀਕ ਨੂੰ ਆ ਜਾਂਦੀ ਹੈ, ਪਰ ਇਸ ਮਹੀਨੇ ਕੀ ਹੋਇਆ ਕਿ ਦਸ ਦਿਨ ਉੱਪਰ ਲੰਘ ਚੁੱਕੇ ਨੇ, ਪਰ ਪੈਨਸ਼ਨ ਹੈ ਜਿਹੜੀ ਉਹ ਨਹੀਂ ਆਈ। ਤੁਹਾਡੇ ਵੀ ਖਾਤੇ ਦੇ ਵਿੱਚ ਪੈਨਸ਼ਨ ਪਹੁੰਚ ਜਾਵੇਗੀ, ਕਦੋਂ ਪਹੁੰਚੇਗੀ ਉਹ ਵੀ ਤੁਹਾਨੂੰ ਹੁਣ ਦੱਸਣ ਜਾ ਰਹੇ ਹਾਂ ਤੇ ਕੀ ਕਰਨਾ ਹੋਵੇਗਾ। ਤਾਂ ਦੋਸਤੋ, ਪੈਨਸ਼ਨ ਕਿਹੜੇ ਲੋਕਾਂ ਦੀ ਨਹੀਂ ਆ ਰਹੀ? ਪੈਨਸ਼ਨ ਉਹਨਾਂ ਲੋਕਾਂ ਦੀ ਨਹੀਂ ਆ ਰਹੀ ਜਿਨ੍ਹਾਂ ਨੇ ਗਲਤ ਤਰੀਕੇ ਪੈਨਸ਼ਨ ਬਣਵਾ ਲਈ ਸੀ ਤੇ ਉਹ ਹੁਣ ਵੈਰੀਫਿਕੇਸ਼ਨਾਂ ਹੋ ਰਹੀਆਂ ਨੇ, ਉਹ ਵੈਰੀਫਿਕੇਸ਼ਨਾਂ ਕਰਕੇ ਪੈਨਸ਼ਨ ਰੁਕੀ ਹੋਈ ਹੈ। ਜਦੋਂ ਵੈਰੀਫਿਕੇਸ਼ਨ ਕੰਪਲੀਟ ਹੋ ਗਈ, ਉਸ ਤੋਂ ਬਾਅਦ ਪੈਨਸ਼ਨਾਂ ਜਿਹੜੀਆਂ ਆ ਜਾਣਗੀਆਂ। ਇਸ ਤੋਂ ਬਾਅਦ ਦੂਜਾ ਹੈ ਕਿ ਜਿਨ੍ਹਾਂ ਨੇ ਈ ਕੇ ਵਾਈ ਸੀ ਨਹੀਂ ਕਰਾਈ, ਉਹਨਾਂ ਦੀ ਪੈਨਸ਼ਨ ਰੁਕੀ ਹੋਈ ਹੈ। ਤਾਂ ਤੁਸੀਂ ਇਹ ਚੀਜ਼ਾਂ ਕਰਵਾ ਲਓ ਤਾਂ ਤੁਹਾਡੀ ਵੀ ਪੈਨਸ਼ਨ ਆ ਜਾਵੇਗੀ। ਬਾਕੀ ਜਿਨ੍ਹਾਂ ਨੇ ਗਲਤ ਤਰੀਕੇ ਪੈਨਸ਼ਨ ਨਹੀਂ ਬਣਾਈ, ਉਹਨਾਂ ਦੀ ਪੈਨਸ਼ਨ ਕੀ ਹੈ, ਹੁਣ ਪੰਜ ਸੱਤ ਦਿਨਾਂ ਦੇ ਅੰਦਰ ਅੰਦਰ ਸਾਰਿਆਂ ਦੇ ਖਾਤਿਆਂ ਦੇ ਵਿੱਚ ਪੈਨਸ਼ਨ ਆ ਜਾਵੇਗੀ। ਫਿਲਹਾਲ ਇੰਨਾ ਹੀ, ਧੰਨਵਾਦ।